ਸਤਿ ਸ੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਆ। ਬਾਈ, ਹੁਣ ਨਾ ਮੇਰੀ ਦਾਦੀ ਠੀਕ ਆ ਅੱਗੇ ਨਾਲੋਂ, ਤੇ ਖੂਨ ਸੀਗਾ ਉਹ 'ਚ 8 ਗ੍ਰਾਮ, ਤੇ ਹੁਣ ਖੂਨ ਚੜ੍ਹਾਇਆ ਵਾ ਤੇ ਹਜੇ ਆਪਰੇਸ਼ਨ ਹੋਣਾ ਵਾ। ਤੇ ਡਾਕਟਰ ਕਹਿੰਦੇ ਪਲੇਟਾਂ ਪੈਣਗੀਆਂ। ਉੱਦਾਂ ਬਿਲਕੁਲ ਠੀਕ ਆ। ਹੁਣ ਚਾਹ ਪਿਆ ਕੇ ਆਏ ਆ ਤੇ ਬਿਸਕੁਟ ਖਵਾ ਕੇ ਆਏ ਉਹਨੂੰ ਹੋਰ। ਤੇ ਰੋਟੀ ਉਹ ਕਹਿੰਦੀ ਮੈਂ ਠਹਿਰ ਕੇ ਖਾਊਂਗੀ। ਕੱਲ੍ਹ ਵੀ ਇੱਕ ਦੋ ਬੁਰਕੀਆਂ ਰੋਟੀ ਖਾਧੀ। ਉਹ ਖਾਣੀ ਗਲੂਕੋਜ਼ ਦੀਆਂ ਬੋਤਲਾਂ ਲੱਗੀਆਂ ਹੋਈਆਂ, ਉਹਦੇ ਕਰਕੇ ਨਹੀਂ ਭੁੱਖ ਲੱਗਦੀ। ਬਾਈ, ਬਜ਼ੁਰਗ ਬੰਦਾ ਨਾ, ਬਜ਼ੁਰਗ ਬੰਦੇ ਦੇ ਸੱਟ ਨਾ ਲੱਗੇ ਕਦੇ ਵੀ। ਹੁਣ ਆਪਣੇ ਵਰਗੇ ਤਾਂ ਸਹਿ ਲੈਣਗੇ, ਪਰ ਬਜ਼ੁਰਗ ਬੰਦਾ ਸਹਿ ਨਹੀਂ ਸਕਦਾ। ਵੀਰੇ, ਸਾਰੇ ਜਣੇ ਅਰਦਾਸ ਕਰਿਓ ਕਿ ਦਾਦੀ ਮੇਰੀ ਸਹੀ ਸਲਾਮਤ ਆਪਰੇਸ਼ਨ ਕਰਕੇ ਘਰੇ ਲੈ ਜਾਈਏ। ਉਹਦਾ ਬਜ਼ੁਰਗ ਬੰਦੇ ਦਾ ਬਹੁਤ ਔਖਾ ਬਾਈ। ਮੈਂ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਬਜ਼ੁਰਗਾਂ ਦੀ ਨਾ ਸੇਵਾ ਕਰਿਆ ਕਰੋ, ਕਿਉਂਕਿ ਬੁਢਾਪਾ ਆਪਣੇ 'ਤੇ ਵੀ ਆਉਣਾ ਵਾ। ਕਿਉਂ ਫੁੱਫੜਾ? ਆਉਣਾ ਨਾ?
ਆਉਣਾ, ਇੱਕ ਦਿਨ ਤਾਂ ਆਉਣਾ ਹੀ ਆ।
ਜੇ ਆਪਾਂ ਨਾ ਸਾਂਭਾਂਗੇ, ਆਪਣੇ ਨਾਲ ਵੀ ਇੱਦਾਂ ਹੀ ਹੋਣੀ ਆ।
ਇੱਦਾਂ ਹੀ ਹੋਊਗੀ ਜੇ ਨਾ ਸਾਂਭਾਂਗੇ।
ਹਾਂ। ਇਹਦੇ ਨਾਲ ਕੁਛ ਨਹੀਂ ਜਾਣਾ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਵੀ ਸਾਰਾ ਕੁਛ ਇੱਥੇ ਹੀ ਰਹਿ ਜਾਣਾ, ਪੈਸਾ ਧੇਲਾ ਜੋ ਜਾਇਦਾਦ। ਖਾਲੀ ਹੱਥ ਆਏ, ਖਾਲੀ ਹੱਥ ਜਾਣਾ।
ਸਹੀ ਗੱਲ ਹੈ।
ਕਈ ਵਾਰ ਇੱਦਾਂ ਹੁੰਦਾ ਨਾ ਵੀ ਪੈਸੇ ਲੱਗ ਜਾਣਗੇ, ਆਹ ਲੱਗ ਜੂਗਾ।
ਪੈਸੇ ਤਾਂ ਇੱਥੇ ਹੀ ਰਹਿ ਜਾਣੇ ਆ।
ਸਾਰਾ ਕੁਛ ਇੱਥੇ ਰਹਿ ਜਾਣਾ। ਆਪਾਂ ਤਾਂ ਬਈ ਆਹੀ ਬੇਨਤੀ ਕਰਾਂਗੇ ਵੀ ਬਜ਼ੁਰਗਾਂ ਦੀ ਨਾ ਸੇਵਾ ਕਰਿਆ ਕਰੋ, ਠੀਕ ਹੈ। ਇਕੱਲਾ ਰੋਟੀ ਪਾਣੀ ਦੇਣਾ, ਹੋਰ ਕਿਹੜਾ ਉਹਨਾਂ ਨੇ ਕੋਈ ਸ਼ਾਪਿੰਗ ਕਰਨੀ ਹੈ ਕੋਈ, ਜਾਂ ਮਹਿੰਗੇ ਕੱਪੜੇ ਪਾਉਣੇ ਆ, ਜਾਂ ਘੁੰਮਣਾ ਫਿਰਨਾ ਕਿਤੇ। ਕਿਉਂ ਫੁੱਫੜਾ?
ਇਹ ਤਾਂ ਹੈ।
ਦੋ ਰੋਟੀਆਂ ਹੀ ਆ।
ਉਹ ਵੀ ਦੋ ਰੋਟੀਆਂ ਖਾਣੀਆਂ।
ਹਾਂ, ਰੋਟੀਆਂ ਖਾ ਕੇ ਬੈਠੇ ਰਹਿਣਾ ਬਸ। ਚਲੋ ਠੀਕ ਆ ਬਾਈ, ਵੀਡੀਓ ਨਾ ਜ਼ਰੂਰ ਸ਼ੇਅਰ ਕਰ ਦਿਆ ਕਰੋ ਵੀ ਭੈਣ ਭਰਾ ਮੇਰਾ ਅਗਾਂਹ ਵੀ ਕੋਈ ਦੇਖੇ। ਜਿਹੜੇ ਨਹੀਂ ਬਜ਼ੁਰਗਾਂ ਦੀ ਸੇਵਾ ਕਰਦੇ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬਜ਼ੁਰਗਾਂ ਨੂੰ ਪੁੱਛਿਆ ਦੱਸਿਆ ਕਰੋ। ਚਲੋ ਠੀਕ ਆ ਜੀ, ਧੰਨਵਾਦ।